ਆ ਕਿੱਧਰ ਆ ਗਏ ਆਪਾਂ?
ਓਏ ਆਉਣ ਨੂੰ ਗਾੜੀ ਹਿਮਾਲਿਆ ਪਰਬਤ ਤੇ ਆ ਗਏ ਆ। ਆ ਫੜ ਜਰਾ ਘਰ ਪਾ।
ਉਹ ਮੈਨੂੰ ਹਾਰ ਪਾਈ ਜਾਂਦੇ ਜੋ ਮੈਂ ਸੌ ਮੀਟਰ ਦੀ ਦੌੜ ਜਿੱਤੀ ਆ।
ਉਹ ਦੌੜ ਨਹੀਂ ਜਿੱਤਿਆ, ਤੂੰ ਹਾਰ ਗਿਆ ਵਾ।
ਹਾਰ ਗਿਆ ਵਾ?
ਓਏ ਜ਼ਿੰਦਗੀ ਦੀ ਜੰਗ ਹਾਰ ਗਿਆ ਵਾ।
ਜ਼ਿੰਦਗੀ ਦੀ ਜੰਗ? ਉਹ ਮੇਰਾ ਤਾਂ ਵਿਆਹ ਧਰਿਆ ਵਾ।
ਉਹ ਕੋਈ ਨਹੀਂ, ਆ ਜਾ, ਕਰਾਉਣੇ ਆ ਤੇਰੀ ਤੇਰੇ ਸਾਂਢੂ ਨਾਲ ਮਿਲਣੀ, ਆ ਜਾ।
ਆਜੋ ਆਜੋ ਸਾਂਢੂ ਸਾਹਿਬ, ਆਜੋ ਇੱਧਰ।
ਉਹ ਕਿਹੜਾ ਸਾਂਢੂ? ਮੇਰੀ ਤਾਂ ਨਾਲ ਦੀ ਕੱਲੀ ਕੱਲੀ ਆ।
ਕੋਈ ਨਹੀਂ ਦੱਸਦੇ, ਆਜੋ ਬਹਿ ਜਾਓ।
ਆਜੋ, ਖਡਾਉਣੇ ਆ ਗਾਨੇ ਤੁਹਾਨੂੰ ਦੋਵਾਂ ਜਣਿਆਂ ਨੂੰ। ਉਹ ਜਰਾ ਜੰਮਾ ਸਾਗੜ ਦਾ ਵੱਟੀ ਕੁੜਕੁੜ ਜੰਦੇ ਕੁਸ਼ਤਸ਼ ਪਕਲ ਮਧੂਰੀ ਕਦੀਨਾ ਜੰਪਲ ਦਾ।
ਕੱਲੂ ਪਾ ਮੈਂ ਆ।
ਉਹ ਤੂੰ ਹੀ ਹਾਰ ਪਾਈ ਫਿਰਨ ਡਿਆ, ਤੇਰਾ ਵੀ ਵਿਆਹ ਵਾ?
ਉਹ ਵਿਆਹ ਨਹੀਂ, ਹੁਣ ਆਪਣੀ ਸਵਾਹ ਹੀ ਆ।
ਵਾਹ ਆ ਕੀ ਮਤਲਬ?
ਉਹ ਭਰਾਵਾ, ਵਿਆਹ ਵਾਲੇ ਸੁਪਨਿਆਂ ਚੋਂ ਬਾਹਰ ਆ ਜਾ, ਹੁਣ ਆਪਾਂ ਮਰ ਗਏ ਆ।
ਹੈਂ, ਸੱਚੀ ਮਰ ਗਏ ਆ?
ਆਹੋ, ਇੱਧਰ ਵੇ, ਪੀੜ ਹੁੰਦੀ ਆ?
ਨਹੀਂ।
ਹੋਣੀ ਵੀ ਨਹੀਂ ਆ।
ਓਏ ਤੁਸੀਂ ਕੀ ਚੁੰਡੀ ਧਫਾ ਲਾਇਆ ਵਾ, ਟਿਕਦੇ ਨਹੀਂ ਜੇ?
ਇਹ ਕੌਣ ਆ?
ਇਹ ਜੰਮ ਆ।
ਉਹਨਾਂ ਦੇ ਤਾਂ ਵੱਡੇ ਵੱਡੇ ਸਿੰਗ ਨਹੀਂ ਹੁੰਦੇ?
ਉਹ ਵਿਖਾਈਏ ਤੁਹਾਨੂੰ ਸਿੰਗ? ਉਹ ਤੁਸੀਂ ਜੰਮ ਫਿਲਮਾਂ 'ਚ ਹੀ ਵੇਖੇ ਆ, ਆਜੋ ਤੁਹਾਨੂੰ ਹੁਣ ਅਸਲ 'ਚ ਵਿਖਾਉਣੇ ਆ। ਜੰਮਾ ਚੇਸ ਤੋਂ ਦੀ ਕਾਸ ਤੋਂ, ਕਾਸ ਤੋਂ ਦੀ ਫਰੇਗਾ, ਵਫਨ ਕੂਲੋ ਵਫਨ ਕੂਲੋ।
ਇੱਲੋ ਪਾ ਇੱਲੋ ਪਾ ਅੰਨੀ ਪਾ ਦੋ ਪੋਗਲਾ ਪੋਗਲਾ।
ਬਾਬਾ ਜੀ, ਇਹ ਕਿੱਥੇ ਅੰਨੀ ਪਾਉਣ ਨੂੰ ਫਿਰਦਾ?
ਓਏ ਕੁੱਖ ਨਹੀਂ, ਇਹਨੂੰ ਕਿਹਾ ਬੰਦੇ ਦੋ ਕੁ ਚੁੱਕ ਕੇ ਲਿਆਉਣੇ, ਅੜੀਆਂ ਕਰੀ ਜਾਂਦਾ ਵਾ। ਇੱਕ ਸ਼ੇਰ ਖਾਨ, ਇੱਕ ਪਾਸਟਰ ਤੇ ਇੱਕ ਨਾਥ ਹੀ।
ਹੈਂ, ਸਾਰੀਆਂ ਜਾਤਾਂ ਫਿਰ ਤੁਸੀਂ ਚੁੱਕਦੇ ਆ?
ਓਏ ਜਾਤਾਂ ਪਾਤਾਂ ਤੁਸੀਂ ਬਣਾਈਆਂ ਵਾ, ਓਏ ਰੱਬ ਨੇ ਤੇ ਇਨਸਾਨ ਹੀ ਬਣਾਇਆ ਵਾ। ਓਏ ਉਹਦੀਆਂ ਨਜ਼ਰਾਂ ਸਾਰੇ ਇੱਕੋ ਆ। ਜਾਏਗਾ ਫਿਰ ਜੰਮਾ?
ਉਧਰ ਰਸਤਾ ਬੜਾ ਖਰਾਬ ਆ, ਮੇਰੀਆਂ ਵੱਖੀਆਂ ਚੜ ਜਾਂਦੀਆਂ।
ਹੈਂ, ਐਡੀ ਵੱਖੀ ਵੀ ਚੜ ਜਾਂਦੀ ਆ?
ਬਾਬਾ ਜੀ, ਇਹਨਾਂ ਬੜੇ ਦਸਤਾਨੇ ਪਾਏ, ਕੀ ਗੱਲ ਏ, ਮੱਝਾਂ ਚੈੱਕ ਕਰਦੇ?
ਓਏ ਮੱਝਾਂ ਚੈੱਕ ਹੀ ਨਹੀਂ ਕਰਦਾ, ਮੱਝਾਂ ਚੁੱਕ ਵੀ ਲਿਆਉਂਦਾ ਵਾ। ਲਿਆਏਗਾ ਫਿਰ ਚੁੱਕ ਕੇ?
ਆਪ ਤੂੰ ਗੱਡੀ ਲਈ ਫਿਰਦਾ, ਮੈਨੂੰ ਰੇੜੀ ਦਿੱਤੀ ਓ।
ਓਏ ਗੱਡੀ ਐਵੇਂ ਮਿਲੀ ਆ? ਉਹ ਸੀਐਮ ਤੇ ਪੀਐਮ ਦੀ ਜਾਨ ਕੱਢੀ ਸੀ, ਫੇਰ ਪ੍ਰਮੋਸ਼ਨ ਹੋਈ ਆ ਮੇਰੀ।
ਓਏ ਐਸਾ ਹੋਏ ਮੇਰੀ ਤੇ ਫਿਰ ਵਾਰੀ ਨਹੀਂ ਆਉਣੀ। ਆਉਣ ਵਾਲੇ ਮੰਤਰੀ ਦਾ ਜੇ ਵਿਆਹ ਕਰਾਉਂਦੇ ਆ, ਇਹਨਾਂ ਕੀ ਪਤਾ ਕਦੋਂ ਮਰਨਾ ਹੈ।
ਉਹ ਜਦੋਂ ਉਹਨਾਂ ਦੀ ਵਾਰੀ ਆਊਗੀ ਉਦੋਂ ਹੀ ਮਰਨਾ ਵਾ।